ਇਨੇ ਤੇ ਜਿਵੇਂ ਮੈਂ ਦੋ ਤਿੰਨ ਗੱਲਾਂ ਕਹੀਆਂ ਉਹ ਗੱਲਾਂ ਤੁਸੀਂ ਸੁਣੋ ਤੁਸੀਂ ਆਉਂਗੇ ਤਾਂ ਕਰੋਗੇ ਕਿਹੜਾ ਬੰਦਾ ਆਇਆ ਦੱਸ ਦਿਓ ਉਹ ਵੀ ਬੰਦਾ ਕਿਹੜਾ ਕੰਮ ਹੈ ਉਹਦੇ ਵਿੱਚ ਇੱਕ ਸਪੀਕਰ ਸਾਹਿਬ ਨੇ ਡਿਊਟੀ ਲਈ ਇਹਨਾਂ ਦੀ 15 ਬੰਦਿਆਂ ਦੀ ਇਹ ਡਿਊਟੀ ਵੀ ਉਹ ਇਹਨਾਂ ਨੂੰ ਸਪੈਸ਼ਲ ਪੱਤਾ ਵੀ ਮਿਲਣਾ ਹੈ ਉਹਦੇ ਲਈ ਆਏ ਕਿਉਂ ਨਹੀਂ ਹੈ ਦੱਸ ਦਿਨ ਕਿਹੜਾ ਕੰਮ ਸੀ ਅੱਜ ਜਿੰਨਾਂ ਦਾ 15 ਦੇ 15 ਦਾ ਚਲੋ ਇਹ ਕੱਦੇ ਦਾ ਹੋਊਗਾ ਬਾਕੀ ਕਿਉਂ ਨਹੀਂ ਆਇਆ ਇਹ ਇਹਨਾਂ ਦੀ ਸੀਰੀਅਸਨੈਸ ਲੰਬਾ ਕਰਕੇ ਠੰਡੇ ਵਸਤੇ ਪਾ ਕੇ ਇਹਨੂੰ ਭੁਲਾ ਦੇਣਾ ਚਾਹੁੰਦੇ ਜਿਵੇਂ ਪਿਛਲੀ ਵਾਰੀ ਕਾਂਗਰਸੀਆਂ ਨੇ ਕੀਤਾ ਉਹ ਰਾਸ਼ਟਰਪਤੀ ਕੋਲੇ ਚਲਿਆ ਗਿਆ ਉਹਨੇ ਵਾਪਸ ਭੇਜਿਆ ਇਹਨਾਂ ਨੇ ਵੇਰ ਭੇਜਿਆ ਉੱਥੇ ਰਹਿ ਗਈ ਗੱਲ ਜਦ ਕਿ ਸਟੇਟ ਐਕਟ ਬਣ ਸਕਦਾ ਸੀ ਉਹਨਾਂ ਨੇ ਜਾਣ ਬੁੱਝ ਕੇ ਭੇਜਿਆ ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਇਸ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਏਗੀ ਬਣ ਪੰਜਾਬੀਆਂ ਲਈ ਰਿਹਾ ਜਿਆਦਾ ਲੋਕਾਂ ਦੇ ਚ ਸੋ ਕਾਲਡ ਬੁੱਧੀਜੀਵੀ ਸੀਗੇ ਮੈਂ ਕਿਹਾ ਕਿਹੜਾ ਕਾਨੂੰਨ ਹੈ ਜਿਹਦਾ ਗਲਤ ਫਾਇਦਾ ਨਹੀਂ ਉਠਾਇਆ ਜਾਂਦਾ ਜਾਂ ਉਠਾਇਆ ਜਾ ਸਕਦਾ ਹੈ ਅਮੈਂਡਮੈਂਟ ਦਾ ਕਦੋਂ ਵੀ ਕਰ ਲੋ ਐਸੈਂਬਲੀ ਬੁਲਾ ਕੇ ਪਰ ਇਹਨੂੰ ਤੁਸੀਂ ਬਿਨਾਂ ਐਸੈਂਬਲੀ ਤੋਂ ਵੀ ਅਮੈਂਡ ਕਰ ਸਕੂਗੇ ਜੇ ਕੋਈ ਪ੍ਰੈਕਟਿਸ ਗਲਤ ਹੋ ਰਹੀ ਹੋਊਗੀ ਤਾਂ ਮੈਂ ਕਿ ਫਿਲਮ ਬਣਾਈ ਸੀ ਉਹ ਮੈਂ ਮੇਰੇ ਤੇ ਕੇਸ ਕਰਤੇਗਾ ਬੰਬੇ ਰਿਲੀਜ਼ ਹੋਣੀ ਸੀਗੀ ਤੇ ਜੀ ਇਹ ਚਿਤਰਾਗੰਦੀ ਨੂੰ ਗਲਤ ਲਾਈਟ ਚ ਵਿਖਾਇਆ ਗਿਆ ਮੈਂ ਕਿਹਾ ਜੱਸਾਬੀ ਨੂੰ ਪੁੱਛੋ ਜੀ ਇਹਨੇ ਫਿਲਮ ਦੇਖੀ ਹੈ ਹਾਂ ਜੀ ਨਹੀਂ ਜੇ ਫਿਰ ਮੈਂ ਕਿਹਾ ਇਹਨੂੰ ਕਿਵੇਂ ਪਤਾ ਹਾਂ ਜਦੋਂ ਤੁਸੀਂ ਦੱਸਦੇ ਹੋ ਮੈਂ ਕਿਹਾ ਇੰਦਰਾ ਗਾਂਧੀ ਨੂੰ ਵਿਖਾਇਆ ਹੀ ਨਹੀਂ ਗਿਆ ਸਾਜ਼ਿਸ਼ ਕਰਤਾ ਪਕੜਿਆ ਗਿਆ ਬਿਲਕੁਲ ਲਿੰਕਤ ਇੱਕ ਵਾਰੀ ਵੀ ਦੱਸ ਦਿਓ ਹੁਣ ਤੁਸੀਂ ਕਹੋਗੇ ਕਾਨੂੰਨ ਬਣਾਉਣ ਨਾਲ ਤਾਂ ਨਹੀਂ ਫੜਿਆ ਜਾਣਾ ਨਹੀਂ ਉਹਦੇ ਨਾਲ ਇੱਕ ਡਰ ਪੈਦਾ ਹੋ ਗਿਆ ਉਹ ਜਿਹਨੇ ਬਿਆਤੀਆਂ ਵਾਲੇ ਸੀ ਇਹ ਡਰ ਗਏ ਕਿ ਜੇ ਕਿਤੇ ਖੁਦਾ ਨਾ ਖਾਸਤਾ ਫੜੇ ਗਏ ਜਿਵੇਂ ਉਹ ਪਾਣੀ ਵਾਲੇ ਡਰੇ ਨਹੀਂ ਤਾਂ ਉਮਰ ਕਹਿਦਾ ਪੰਜਾਬ ਅਸੈਂਬਲੀ ਦੀ ਹਿਸਟਰੀ ਚ ਕੋਈ ਵੀ ਬੇ 6 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾ ਗਿਆ ਕਾਂਗਰਸ ਦੇ ਪ੍ਰਧਾਨ ਬਾਰੇ ਉਹਨਾਂ ਦੇ قومی ਪ੍ਰਧਾਨ ਨੇ ਕਿਹਾ ਸੀ ਜੇ ਤੂੰ ਪੰਜਾਬ ਚ ਸਿਆਸਤ ਕਰਨੀ ਹੈ ਤਾਂ ਬਗਵਾਨ ਰਾਜਵੜਿੰਗ ਨੂੰ ਬਨਲੇ ਸੀ ਨਾ ਬਿਲਕੁਲ ਉਹਨਾਂ ਦੇ ਕਹਿਣ ਤੇ ਬੰਨੀ ਬੱਗ ਜੀ ਨੇ ਬਖਸ਼ੀ ਹੈ ਗੁਰੂਆਂ ਨੇ ਉਹਦੇ ਨਾਲ ਦੇ ਕਾਨੂੰਨ ਬਣ ਰਿਹਾ ਕਿ ਉਹ ਬੇਅਦਬੀ ਨਾ ਹੋਵੇ ਉੱਥੇ ਨਹੀਂ ਆਏ ਤੁਸੀਂ ਇੱਕ ਸੁਧਾਰ ਅਕਾਲੀ ਦਲ ਦੇ ਇੱਕ ਦੂਜੀ ਸੁਖਵੀਰ ਸਿੰਘ ਬਾਦਲ ਉਹਨਾਂ ਚ ਕਿਹੜਾ ਜਦੋਂ ਗੇਪ ਰੇਟ ਹੋ ਰਹੀ ਸੀ ਅੰਮ੍ਰਿਤਸਰ ਕਿੰਨੀ ਨਿਊਜ਼ ਚੱਲ ਗਈ ਸੀ ਦੋ ਦਿਨਾਂ ਚ ਜਦੋਂ ਗੁਰੂ ਦੀ ਗੱਲ ਹੋ ਰਹੀ ਕਿੰਨੇ ਚੈਨ ਵਾਲਾ ਚੰਗੀਆਂ ਚੀਜ਼ਾਂ ਲੋਕ ਦੇਖਦੇ ਮੈਂ ਪੁੱਛਿਆ ਆਹ ਆ ਪ੍ਰੋਬਲਮ ਹੈ ਨੀ ਬਹੁਤ ਸਾਰੇ ਵੱਡੇ মিডিਆ ਵੱਲੋਂ ਨਹੀਂ ਦਿਖਾਈ ਗਈ ਪਰ ਲਗਾਤਾਰ ਕੁਝ মিডিਆ ਆ ਰਹੀ ਵੀਰੋ ਕੋਚੀ ਹੈ ਨਾ ਤੁਸੀਂ ਹੋ ਗਏ ਥਲੀ ਹੋ ਗਿਆ ਗਲੀ ਵਿਚਾਰਾ ਹਰ ਵਕਤ ਹੀ ਬੈਠਾ ਹੈ ਇਹ ਬਾਕੀ ਜਿਹੜੇ ਉਹ ਖੁੰਬਾ ਵਾਂਗੂ ਨਿਕਲੇ ਹੋਏ ਨੇ ਪੰਜਾਬ ਚੁੱਭਦਰ ਗਏ ਸਾਰਿਆਂ ਨੂੰ ਉਹਨਾਂ ਨੇ ਇੱਥੇ ਕਾਹਨੂੰ ਕੋਈ ਗਿਆ ਕੀ ਕਰੀ ਉਹਨੂੰ ਮਾਰ ਦਿੱਤਾ ਜਾਵੇ ਇੱਥੇ ਤੁਹਾਡਾ মিডিਆ ਲੀਡਰ ਲੋਕ ਅੱਜ ਜਗਾਣ ਕਿਉਂ ਡੱਬਣਾ ਕਰੀਏ ਹੋ ਵੀ ਤੋ ਜਮਾਨ ਉਰੀ ਤਾਂ ਕੁਰਤੇ ਪਜਾਮੇ ਹੁਣ ਪ੍ਰੈਸ ਪ੍ਰੈਸ ਕਰਵਾ ਕੇ ਰੱਖ ਰਹੇ ਨੇ ਤੇ ਪੱਗ ਵੀ ਬੰਨਣੀ ਸ਼ੁਰੂ ਕਰਤੀ ਤੇ ਕਹਿੰਦੇ ਸੁਪਨੇ ਲੈ ਰਹੇ ਨੇ ਮੁੱਖ ਮੰਤਰੀ ਬਣ ਦੇ ਕਹਿੰਦੇ ਮੈਂ ਦਸਤਾਰ ਵੀ ਸਜਾ ਲੈਂਦਾ ਸੀ ਮੈਂ ਦੂਜੋਂ ਵੀ ਚਲਿਆ ਜਾਂਦਾ ਮੈਂ ਤਾਂ ਹੁਣ ਵੀ ਐਂ ਕਰਦਾ ਮੈਂ ਤਾਂ ਐਂ ਕਰਦਾ ਔਰ ਤੁਸੀਂ ਸਾਡੇ ਕੁਰਤੇ ਪਜਾਮੇ ਰਹਿਣ ਦੋ ਦੁੱਧੇ ਤੋਂ ਆਏ ਰਹਿੰਦੇ ਹੋ ਤੁਸੀਂ ਮੁੰਡਿਆਂ ਦੀ ਗੱਲ ਕਰ ਲਓ ਇਸ ਤਾਂ ਕਹਿ ਰਹੇ ਮੁੰਡਿਆਂ ਦੀ ਗੱਲ ਕਰ ਲੇ ਕੋਈ ਇੱਥੇ ਕੋਈ ਪਾਰਟੀ ਨਹੀਂ ਬਣਾਈ ਫੈਸਲ ਕੇ ਜੀ ਵਾਰ ਦਾ ਸਵਰਾਜ ਲਿਖ ਚੁੱਕੇ ਇੱਕ ਬੁੱਕ ਕਹਿੰਦੇ ਸੀ ਲੋਕਾਂ ਤੋਂ ਪੁੱਛ ਕੇ ਫੈਸਲੇ ਹੋਣਗੇ ਐਡੀ ਵੱਡੀ ਨੀਤੀ ਲਾਏ ਪੁੱਛਿਆ ਪੰਜਾਬ ਵਾਲੇ ਤਾਂ ਦਰਵਾਜ਼ੇ ਬੰਦ ਕਰਕੇ ਜਾ ਰਹੇ ਪਿੰਡਾਂ ਦੇ ਪਿੰਡ ਆਪਣੇ ਖਾਲੀ ਹੋ ਰਿਹਾ ਸਾਡੀ ਤਾਂ ਪੋਪੂਲੇਸ਼ਨ ਥੰਦੇ ਚਲੀ ਗਈ ਇਹ ਦੱਸਣਗੇ ਜਰਾ ਵਸਾਉਣਾ ਕਿੰਨਾ ਨੂੰ ਬਾਹਰ ਲਿਆ ਨੂੰ ਕੰਨ ਤੇ ਜੂ ਨਹੀਂ ਸਰકરી ਕਿਉਂਕਿ 1 ਲੱਖ ਕਰੋੜ ਦੀ ਕ੍ਰਪਸ਼ਨ ਇਨਵੋਲਵ ਹੈ ਤੇ ਨਾਲ ਇੱਕ ਉਤਲੀ ਪਾਰਟੀ ਦਾ ਆਸ਼ੀਰਵਾਦ ਹੈ ਕਿ ਕਰੋ ਬਨੂੜ ਵਾਲੀ ਸੜਕ ਦੇ ਜੜੀ ਦਾ ਮੋਹੱਲੀ ਤੋਂ ਵੇਖੀ ਹੈ ਨਾ ਜਿਵੇਂ ਉਹ ਚੌਂਕ ਹੈ ਚੌਂਕ ਤੋਂ ਜਦੋਂ ਬਨੂੜ ਨੂੰ ਜਾਈਏ ਉੱਥੇ 5700 ਕਿੱਲਾ ਪਿਆ ਹੈ 700 ਕਿੱਲੇ ਤੇ ਇਹਨਾਂ ਨੇ ਵਸੋਂ ਸ਼ੁਰੂ ਕੀਤੀ ਆ 7 ਤੋਂ 8 ਸਾਲ ਹੋ ਗਿਆ ਉਹ ਤਾਂ ਵਸਿਆ ਨਹੀਂ ਥੋਡੇ ਕੋਲੋਂ ਖਾਲੀ ਪਿਆ ਤੁਸੀਂ ਹੋਰ ਲੈਣ ਨੂੰ ਫਿਰਦੇ ਆ ਸ਼੍ਰੀ ਪਤੇਗੜ ਸਾਹਿਬ ਦੀ ਧਰਤੀ ਤੇ ਖੜੇ ਆ ਜਿੱਥੇ ਬੇਅਦਬੀ ਦੇ ਕਾਨੂੰਨਾਂ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਹਾਲਾਂਕਿ ਸਰਕਾਰ ਨੇ ਸਿਲੈਕਟ ਕਮੇਟੀ ਬਣਾ ਦਿੱਤੀ ਹੈ ਉਸ ਤੋਂ ਬਾਅਦ ਸਲਾਹ ਮੰਗੀ ਜਾ ਰਹੀ ਹੈ ਪਰ ਅੱਜ ਇਸ ਵਾਰ ਇੱਕ ਵਾਰ ਫਿਰ ਤੋਂ ਇਕੱਠ ਰੱਖਿਆ ਗਿਆ ਸੀ ਕਾਨੂੰਨਾਂ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਕਿ ਜਲਦੀ ਕਾਨੂੰਨ ਬਣਾਏ ਜਾਣ ਇਸ ਤਰ੍ਹਾਂ ਅਮਤੋਜ ਮਾਨ ਸਾਡੇ ਨਾਲ ਮੌਜੂਦ ਨੇ ਮਾਨ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਮਿਹਰਬਾਨੀ ਜੀ ਸਰ ਸ਼ਿਕਾਰ ਮਾਨ ਸਾਹਿਬ ਇਹ ਆਵਾਜ਼ ਉੱਠ ਰਹੀ ਹੈ ਕਿ ਜਾਣਬੁੱਝ ਕੇ ਇਸ ਕਾਨੂੰਨ ਨੂੰ ਬਣਾਉਣ ਦੇ ਲਈ ਲਟਕਾਇਆ ਜਾ ਰਿਹਾ ਹੈ ਤੁਸੀਂ ਕਿਵੇਂ ਸਮਝਦੇ ਹੋ ਦੇਖੋ ਆਵਾਜ਼ ਕਿਸੇ ਕਾਰਨ ਕਰਕੇ ਉੱਠਦੀ ਹੁੰਦੀ ਹੈ ਕਰਮਾਂ ਤੋਂ ਪਤਾ ਲੱਗਦਾ ਹੈ ਜੀ ਬੰਦੇ ਆਂਦੇ ਹੁੰਦੇ ਨੇ ਮੈਂ ਤਾਂ ਨਹੀਂ ਯਾਰ ਇਹ ਕਰ ਰਿਹਾ ਕਿ ਨਹੀਂ ਤੁਸੀਂ ਕਹਿਣ ਨਾਲ ਕੁਝ ਨਹੀਂ ਉਹਨਾਂ ਤੁਹਾਡੇ ਕਰਮਾਂ ਤੋਂ ਪਤਾ ਲੱਗ ਜਾਓ ਤੁਸੀਂ 6 ਮਹੀਨੇ ਵਾਲੀ ਸਿਲੈਕਟ ਕਮੇਟੀ ਨੂੰ ਦਿੱਤਾ ਕਿ ਨਹੀਂ ਜੀ ਸਾਰੇ ਲੋਕ ਇਸ ਦੇ ਬਾਰੇ ਰਾਏ ਦੇ ਸਕੀਏ ਅੱਜ ਆਪਾਂ ਇੱਥੇ ਕੱਟ ਕੀਤਾ ਸੀ ਜੀ ਔਰ ਗੁਰਪ੍ਰੀਤ ਸਿੰਘ ਹੋਰੀ ਬੰਦੇ ਹਰ ਕਮੇਟੀ ਦੇ ਬੰਦੇ ਨੂੰ ਪਰਸਨਲੀ ਜਾ ਕੇ ਇਨਕਲੂਡਿੰਗ ਇਹਨਾਂ ਦੇ ਚੇਅਰਮੈਨ ਨੇਜਰ ਸਾਹਿਬ ਨੂੰ ਜਾ ਕੇ ਪਰਸਨਲੀ ਕਹਿ ਕੇ ਆਏ ਆ ਕਿ ਅੱਜ ਤੁਸੀਂ ਆਏ ਹੋ ਜੇ ਉਹ ਆਂਦੇ ਜੀ ਅਸੀਂ ਬੋਲ ਨਹੀਂ ਸਕਦੇ ਉਹਨੂੰ ਆਂਦੇ ਬੋਲਣ ਲਈ ਨਹੀਂ ਕਹਿ ਰਹੇ ਤੁਹਾਨੂੰ ਸੁਣਨਾ ਹੈ ਤੁਹਾਡੀ ਕਮੇਟੀ ਦਾ ਮਤਲਬ ਸੁਣਨਾ ਤਾਂ ਸੁਨੋ ਆ ਕੇ ਨਾਲੇ ਤਾਂ ਪੋਰਟਲ ਦੱਸ ਦਿਓ ਆਪਦਾ ਇੱਕ ਟੇਬਲ ਲਾਓ ਉਹਦੇ 'ਚ ਪੰਜਾਬੀ 'ਚ ਅਨੁਵਾਦ ਕਰਕੇ ਲਿਆਓ ਬਿੱਲ ਨੂੰ ਤੇ ਲੋਕਾਂ ਚ ਵੰਡੋ ਉਹਨਾਂ ਨੂੰ ਕਹੋ ਆਪਦੀ رائے ਦਿਓ ਟੇਬਲ ਤੇ ਤੇ ਨਾਲੇ ਲੋਕ ਜਿਹੜੇ ਕਹਿ ਰਹੇ ਨੇ ਖੜ ਕੇ ਜਿਹੜੇ ਥੋੜੇ ਬਹੁਤ ਇਹਨੂੰ ਪਹਿਲਾਂ ਤੋਂ ਪੜ ਚੁੱਕੇ ਨੇ ਤੇ ਜਾਣਦੇ ਨੇ ਜਿਵੇਂ ਮੈਂ ਦੋ ਤਿੰਨ ਗੱਲਾਂ ਕਹੀਆਂ ਉਹ ਗੱਲਾਂ ਤੁਸੀਂ ਸੁਨੋ ਤੇ ਉਹ ਗੱਲਾਂ ਸ਼ਾਮਿਲ ਕਰ ਸਕੋ ਜੇ ਤੁਹਾਨੂੰ ਸਹੀ ਲੱਗਦੀਆਂ ਨੇ ਤਾਂ ਤਾਂ ਤੁਸੀਂ ਆਉਂਗੇ ਤਾਂ ਕਰੋਗੇ ਕਿਹੜਾ ਬੰਦਾ ਆਇਆ ਦੱਸ ਦਿਓ ਉਹਦਾ ਕਿਹੜਾ ਕੰਮ ਹੈ ਕਿਹੜਾ ਕੰਮ ਹੈ ਅਸੈਂਬਲੀ ਜਿਹਦੇ ਮੈਂਬਰ ਆਫ ਲੈਜਿਸਲੇਟਿਵ ਆ ਨੇ ਉਹਦੇ ਵਿੱਚ ਇੱਕ ਸਪੀਕਰ ਸਾਹਿਬ ਨੇ ਡਿਊਟੀ ਲਈ ਇਹਨਾਂ ਦੀ 15 ਬੰਦਿਆਂ ਦੀ ਜਿਹਦੇ ਚੇਅਰਮੈਨ ਨਦੀਜੇ ਸਾਹਿਬ ਇਹ ਡਿਊਟੀ ਨੂੰ ਇਹਨਾਂ ਨੂੰ ਸਪੈਸ਼ਲ ਪੱਤਾ ਵੀ ਮਿਲਣਾ ਹੈ ਉਹਦੇ ਲਈ ਆਏ ਕਿਉਂ ਨਹੀਂ ਹੈ 10 ਦਿਨ ਕਿਹੜਾ ਕੰਮ ਸੀ ਅੱਜ ਇਹਨਾਂ ਦਾ 15 ਦੇ 15ਾਂ ਦਾ ਚਲੋ ਇੱਕ ਅੱਦੇ ਦਾ ਹੋਊਗਾ ਬਾਕੀ ਕਿਉਂ ਨਹੀਂ ਆਏ ਇਹ ਇਹਨਾਂ ਦੀ ਸੀਰੀਅਸਨੈਸ ਜੇ 6 ਮਹੀਨੇ ਦਾ ਅਸੀਂ ਵਾਰ-ਵਾਰ ਕਹਿ ਰਹੇ ਹਾਂ ਤੁਸੀਂ ਲੰਬਾ ਟਾਈਮ ਲੈ ਰਹੇ ਹੋ ਆਦੇ ਨਹੀਂ ਜੀ ਜਾਣ ਸਕੀਏ ਆਏ ਜਾਣਨ ਦਾ ਤਰੀਕਾ ਆਣੇ ਇਹ ਸੀਰੀਅਸ ਹੈ ਦੇ ਲਈ ਇਹ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਇਹ ਹੈ ਕਿ ਤੁਸੀਂ ਇਹਨੂੰ ਪ੍ਰਲੌਂਗ ਕਰਕੇ ਲੰਬਾ ਕਰਕੇ ਠੰਡੇ ਬਸਤੇ ਚ ਪਾ ਕੇ ਇਹਨੂੰ ਭੁਲਾ ਦੇਣਾ ਚਾਹੁੰਦੇ ਜਿਵੇਂ ਪਿਛਲੀ ਵਾਰੀ ਕਾਂਗਰਸੀਆਂ ਨੇ ਕੀਤਾ ਆਈਪੀਸੀ ਦੀ ਧਾਰਾ ਵਿੱਚ ਐਡ ਕਰਕੇ ਉਹ ਰਾਸ਼ਟਰਪਤੀ ਕੋਲੇ ਚੱਲਿਆ ਗਿਆ ਉਹਨੇ ਵਾਪਸ ਭੇਜਿਆ ਇਹਨਾਂ ਨੇ ਫੇਰ ਭੇਜਿਆ ਉੱਥੇ ਹੀ ਰਹਿ ਗਈ ਗੱਲ ਜਦ ਕਿ ਸਟੇਟ ਐਕਟ ਬਣ ਸਕਦਾ ਸੀ ਉਹਨਾਂ ਨੇ ਜਾਣ ਬੁੱਝ ਕੇ ਭੇਜਿਆ ਇਹ ਤਰੀਕਾ ਹੁੰਦਾ ਕਿਸੇ ਚੀਜ਼ ਨੂੰ ਸਿੱਧਾ ਨਾ ਨਹੀਂ ਕਹਿ ਸਕਦੇ ਤਾਂ ਤਰੀਕਾ ਅਪਣਾ ਲਓ ਆਹੀ ਤਰੀਕਾ ਇਹਨਾਂ ਨੇ ਅਪਣਾਇਆ ਅੱਛਾ ਬਹੁਤ ਸਾਰੇ ਸੱਜਣ ਇਹ ਵੀ ਕਹਿ ਰਹੇ ਨੇ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਇਸ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਏਗੀ ਬਣ ਪੰਜਾਬੀਆਂ ਲਈ ਰਹਾ ਤੇ ਤਸ਼ੱਦਦ ਵੀ ਸਭ ਤੋਂ ਵੱਧ ਪੰਜਾਬੀ ਇਸ ਕਾਨੂੰਨ ਤਹਿਤ ਚੱਲਣਗੇ ਕਿਵੇਂ ਕਿਵੇਂ ਕਦੇ ਹੁਣੋ ਕਹਿਨ ਨਾ ਤੇ ਤੁਸੀਂ ਉਹਨਾਂ ਦੇ ਸਾਹਮਣੇ ਰੱਖਿਓ ਜੇ ਔਰ ਰੱਖ ਕੇ ਕਿਓ ਜੇ ਦੱਸੋ ਕਿਵੇਂ ਮੈਨੂੰ ਵੀ ਬੜੇ ਫੋਨ ਆਏ ਸੀਗੇ ਔਰ ਜ਼ਿਆਦਾਤਰ ਉਹਦੇ ਵਿੱਚ ਸੋ ਕਾਲਡ ਬੁੱਧੀਜੀਵੀ ਸੀਗੇ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਮੈਂ ਕਿਹਾ ਕਿਵੇਂ ਹਾਂ ਜੀ ਇਹਦਾ ਗਲਤ ਫਾਇਦਾ ਉਠਾਇਆ ਜਾਊਗਾ ਮੈਂ ਕਿਹੜਾ ਕਾਨੂੰਨ ਹੈ ਜਿਹਦਾ ਗਲਤ ਫਾਇਦਾ ਨਹੀਂ ਉਠਾਇਆ ਜਾਂਦਾ ਜਾਂ ਉਠਾਇਆ ਜਾ ਸਕਦਾ ਨਸ਼ੇ ਦਾ ਲੈ ਲੋ ਆਲਰੇਡੀ ਜੋ ਐਗਜ਼ਿਸਟਿੰਗ ਅਬਿਆਦਬੀ ਦਾ 295ਏ ਉਹਦਾ ਨਹੀਂ ਉਠਾਇਆ ਜਾ ਸਕਦਾ ਤੇ ਇਹਦਾ ਮਤਲਬ ਕਾਨੂੰਨ ਬਣਾਉਣੇ ਛੱਡ ਦਿਓ ਫਿਰ ਇਹਦੇ ਵਿੱਚ ਮੈਂਸ਼ਨ ਹੈ ਕਿ 2 ਸਾਲ ਤੱਕ ਇਹ ਓਪਨ ਰਹੂਗਾ ਓਪਨ ਦਾ ਮਤਲਬ ਹੁੰਦਾ ਹੈ ਅਮੈਂਡਮੈਂਟ ਤਾਂ ਕਦੋਂ ਵੀ ਕਰ ਲੋ ਅਸੈਂਬਲੀ ਬੁਲਾ ਕੇ ਪਰ ਇਹਨੂੰ ਤੁਸੀਂ ਬਿਨਾਂ ਅਸੈਂਬਲੀ ਤੋਂ ਵੀ ਅਮੈਂਡ ਕਰ ਸਕੂਗੇ ਜੇ ਕੋਈ ਪ੍ਰੈਕਟਿਸ ਗਲਤ ਹੋ ਰਹੀ ਹੋਊਗੀ ਤਾਂ ਉਹ ਦੱਸੋ ਤਾਂ ਸਹੀ ਆ ਕੇ ਮੈਂ ਪੁੱਛਿਆ ਉਹਨਾਂ ਬੰਦਿਆਂ ਨੂੰ ਮੈਂ ਕਿਹਾ ਦੱਸੋ ਕੀ ਗਲਤ ਹੈ ਪਹਿਲਾਂ ਮੈਂ ਪੁੱਛਿਆ ਮੈਂ ਤੁਸੀਂ ਬਿੱਲ ਪੜ੍ਹ ਲਿਆ ਆਂਦੇ ਨਹੀਂ ਤੇ ਫਿਰ ਮੈਂ ਕਿਹਾ ਤੁਹਾਨੂੰ ਕੋਈ ਪਤਾ ਇਹ ਤਾਂ ਗਲਤ ਫਾਇਦਾ ਹੋਊਗਾ ਜਿਹੜੀ ਜੀ ਤੁਸੀਂ ਪੜ੍ਹੀ ਹੀ ਨਹੀਂ ਮੈਂ ਇੱਕ ਫਿਲਮ ਬਣਾਈ ਸੀ ਹਵਾਏ ਮੇਰੇ ਤੇ ਕੇਸ ਕਰਤਾ ਕਿ ਬੰਬੇ ਰਿਲੀਜ਼ ਹੋਣੀ ਸੀ ਉਹ ਬੰਬੇ ਟ੍ਰੈਟਰੀਚਰ ਆਂਦੇ ਜੀ ਕਾਂਗਰਸ ਦੇ ਕੋਈ ਸੱਜਣ ਸੀ ਉੱਥੋਂ ਦੇ ਯੂਥ ਕਾਂਗਰਸ ਦੇ ਆਂਦੇ ਜੀ ਇਹ ਚੰਦਰਾ ਗਾਂਧੀ ਨੂੰ ਗਲਤ ਲਾਈਟ 'ਚ ਵਿਖਾਇਆ ਗਿਆ ਮੈਂ ਕਿਹਾ ਜੱਜ ਸਾਹਿਬ ਇਹਨੂੰ ਪੁੱਛੋ ਜੇ ਇਹਨੇ ਫਿਲਮ ਦੇਖੀ ਹੈ ਉਹਨੇ ਵੇਖੀ ਨਹੀਂ ਸੀ ਕੋਈ ਫਿਲਮ ਤਾਂ ਜੇ ਰਿਲੀਜ਼ ਹੀ ਨਹੀਂ ਹੋਈ ਸੀ ਉੱਥੇ ਆਂਦਾ ਜੀ ਨਹੀਂ ਤੇ ਫਿਰ ਮੈਂ ਕਿਹਾ ਇਹਨੂੰ ਕਿਵੇਂ ਪਤਾ ਹੈ ਆਂਦੇ ਚਲੋ ਤੁਸੀਂ ਦੱਸ ਦਿਓ ਮੈਂ ਕਿਹਾ ਇੰਦਰਾ ਗਾਂਧੀ ਨੂੰ ਵਿਖਾਇਆ ਹੀ ਨਹੀਂ ਗਿਆ ਮੈਂ ਉਹਨੂੰ ਇੰਟਰਸਟਿਡ ਹੀ ਨਹੀਂ ਵਿਖਾਉਣ 'ਚ ਉਹ ਹੱਸ ਪਏ ਉਹਦੀ ਉਹ ਡਿਨਾਈ ਕਰਤੀ ਫਿਲਮ ਰਿਲੀਜ਼ ਹੋ ਗਈ ਆਹੀ ਹਾਲ ਇਹਨਾਂ ਦਾ ਇਨਾਂ ਦੇ ਉਹਦੇ ਵੀ ਚੋਰ ਦੀ ਦਾੜੀ ਚ ਤਿੰਨ ਕਾਲ ਸੀ ਉਹਨਾਂ ਨੇ ਕਿਹਾ 84 ਦੀ ਗੱਲ ਹੋ ਰਹੀ ਹੈ ਤਾਂ ਸਾਡੇ ਵਿਰੋਧੀ ਹੋਊਗੀ ਉਸੇ ਤਰ੍ਹਾਂ ਨਾਲ ਇਹ ਉਹ ਲੋਕ ਨੇ ਜੋ ਜਿਨ੍ਹਾਂ ਦਾ ਇੰਟਰਸਟ ਨੇ ਕਿ ਇਹ ਬੇਅਦਬੀਆਂ ਹੁੰਦੀਆਂ ਰਹਿਣ ਮੈਨੂੰ ਦੱਸੋ ਹੁਣ ਤੱਕ ਇੰਨੀਆਂ ਬੇਅਦਬੀਆਂ ਹੋਈਆਂ ਨੇ ਸਾਜ਼ਿਸ਼ ਕਰਤਾ ਪਕੜਿਆ ਗਿਆ ਹੈ ਬਿਲਕੁਲ ਨਹੀਂ ਕਦੇ ਵੀ ਨਹੀਂ ਇੱਕ ਵਾਰੀ ਵੀ ਦੱਸ ਦਿਓ ਹੁਣ ਤੁਸੀਂ ਕਹੋਗੇ ਕਾਨੂੰਨ ਬਣਾਉਣ ਨਾਲ ਤਾਂ ਨਹੀਂ ਫੜਿਆ ਜਾਣਾ ਨਹੀਂ ਉਹਦੇ ਨਾਲ ਇੱਕ ਡਰ ਪੈਦਾ ਹੋਊਗਾ ਜਿਵੇਂ ਅਸੀਂ ਪਾਣੀ ਲਈ ਲੜ ਰਹੇ ਸੀ ਕਾਲੇ ਪਾਣੀ ਲਈ ਜਦੋਂ ਇਹਨਾਂ ਨੂੰ ਲੱਗਿਆ ਲੈ ਵੀ ਹੱਥ ਤੰਗ ਹੋ ਗਿਆ ਹੈ ਦੁਨੀਆ ਦੇ ਵਿੱਚ ਵੀ ਮਸਲਾ এনवायरमेंट ਦਾ ਬਹੁਤ ਵੱਡਾ ਹੈ ਤੇ ਦੇਸ਼ ਚ ਵੀ ਤੇ ਜਿੰਨਾ ਬੰਦਿਆਂ ਨੇ ਹੁਣ ਤੱਕ ਗੰਦ ਪਾਇਆ ਹੈ ਪਾਣੀ ਦੇ ਵਿੱਚ ਉਹ ਸਿਕੰਜੇ ਚ ਆ ਸਕਦੇ ਨੇ ਤੇ ਇਹਨਾਂ ਨੇ ਵਾਟਰ ਐਕਟ ਦੇ ਵਿੱਚ ਅਮੈਂਡਮੈਂਟ ਕਰਤੀ 74 ਵਾਲੀ ਚ ਕਿ ਸਜ਼ਾ ਨਹੀਂ ਹੋਊਗੀ ਜੁਰਮਾਨਾ ਆਊਗਾ ਕਿਉਂਕਿ ਆਪਾਂ ਨੂੰ ਪਤਾ ਹੈ ਪੈਸੇ ਵਾਲੀ ਬੰਦੇ ਨੂੰ ਜੁਰਮਾਨਾ ਦੇਿੰਦਾ ਕੋਈ ਮਸਲਾ ਨਹੀਂ ਉਹ ਸਜ਼ਾ ਤੋਂ ਡਰਦਾ ਹੈ ਉਸੀ ਤਰ੍ਹਾਂ ਨਾਲ ਹੁਣ ਜਿਹੜੇ ਬੇਅਦਬੀਆਂ ਵਾਲੇ ਸੀ ਇਹ ਡਰ ਗਏ ਕਿ ਜੇ ਕਿਤੇ ਖੁਦਾ ਨਾ ਖਾਸਤਾ ਫੜੇ ਗਏ ਜਿਵੇਂ ਉਹ ਪਾਣੀ ਵਾਲੇ ਡਰੇ ਨੇ ਤਾਂ ਉਮਰ ਕੈਦ ਹੈ ਇਹ ਤਾਂ ਮੰਝੇ ਜਾਵਾਂਗੇ ਤਾਂ ਰੋਕੋ ਇਹਨੂੰ ਉਧਰੋਂ ਆਲਰੇਡੀ ਮੁੱਖ ਮੰਤਰੀ ਕਹਿ ਚੁੱਕਿਆ ਸੀ ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਕੇਜਰੀਵਾਲ ਨੇ ਤੇ ਇਹਨਾਂ ਨੇ ਇਹਨੂੰ ਲੱਗਿਆ ਇਹ ਤਾਂ ਬਣਾ ਹੀ ਸਕਦੇ ਆ ਇਹ ਚ ਕਿਹੜਾ ਕਿਸੇ ਨੇ ਕੀ ਤੋਂ ਪੈਸੇ ਲਏ ਉਹ ਵਿਰੋਧ ਕਰੂਗਾ ਪਰ ਜਦੋਂ ਅਨਾਉਂਸ ਕਰਤਾ ਉੱਪਰੋਂ ਦਬਾਅ ਪੈ ਗੇ ਇਨਾਂ ਦੇ ਦਬਾਅ ਵੀ ਦੋ ਤਰ੍ਹਾਂ ਨਾਲ ਪੈਂਦੇ ਨੇ ਇੱਕ ਆਪਦੀ ਪਾਰਟੀ ਦੀ ਦਿੱਲੀ ਇੱਕ ਦੂਜੇ ਦਿੱਲੀ ਵਾਲੇ ਦੋਨਾਂ ਨੇ ਦਬਾਅ ਪਾਤਾ ਕਿ ਇਹ ਤਾਂ ਨਹੀਂ ਬੰਨਣਾ ਚਾਹੀਦਾ ਇਹਾਂ ਨੇ ਲੇ ਵੀ ਹੁਣ ਤੱਕ ਕਮਿਟ ਕਰ ਲਿਆ ਸੈਸ਼ਨ ਵੀ ਬੁਲਾ ਲਿਆ ਫਿਰ ਇਹਨਾਂ ਨੇ ਇੱਕ ਨਵਾਂ ਤਰੀਕਾ ਕੱਢਿਆ ਕਿ ਇਹਨੂੰ ਸਟੈਂਡਿੰਗ ਕਮੇਟੀ ਨੂੰ ਦੇ ਦਿਓ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ ਹਿਸਟਰੀ ਚ ਪੰਜਾਬ ਅਸੈਂਬਲੀ ਦੀ ਹਿਸਟਰੀ ਚ ਕੋਈ ਵੀ ਬਿਲ 6 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾ ਗਿਆ ਜਦ ਕਿ ਰੀਸੈਂਟਲੀ ਬਹੁਤ ਰੀਸੈਂਟਲੀ ਮਤਲਬ ਲੰਬਾ ਰੀਸੈਂਟਲੀ ਤਾਂ ਕਦੇ ਸਟੈਂਡਿੰਗ ਕਮੇਟੀ ਜਾਂ ਸਿਲੈਕਟ ਕਮੇਟੀ ਨੂੰ ਦਿੱਤਾ ਹੀ ਨਹੀਂ ਗਿਆਗਾ 6 ਮਹੀਨਿਆਂ ਲਈ ਤਾਂ ਕੋਈ ਵੀ ਨਹੀਂ ਦਿੱਤਾ ਗਿਆ ਹਿਸਟਰੀ ਹੈ ਪੰਜਾਬ ਅਸੈਂਬਲੀ ਦੀ ਇਹ ਨਵੀਂ ਪ੍ਰਤਕੀ ਪਾਉਣੀ ਸੀ ਜੀ ਸੋਚਣਾ ਵਿਚਾਰਨਾ ਤੁਸੀਂ ਗਵਾਹ ਹੋ ਅੱਜ ਦੱਸੋ ਸੋਚਣ ਵਾਲਾ ਕਿਹੜਾ ਆਇਆ ਇੱਥੇ ਹੋਰ ਛੱਡੋ ਕਿਹੜੀ ਪਾਰਟੀ ਦਾ ਪ੍ਰੈਜ਼ੀਡੈਂਟ ਆਇਆ ਕਿਸੇ ਦਾ ਨਹੀਂ ਆਇਆ ਕਾਂਗਰਸ ਦੇ ਪ੍ਰਧਾਨ ਬਾਰੇ ਉਹਨਾਂ ਦੇ ਕੌਮੀ ਪ੍ਰਧਾਨ ਨੇ ਕਿਹਾ ਸੀ ਜੇ ਤੂੰ ਪੰਜਾਬ 'ਚ ਸਿਆਸਤ ਕਰਨੀ ਆ ਤਾਂ ਪੱਗ ਬੰਨ ਰਾਜ ਵਿੜਿੰਗ ਨੂੰ ਬੰਨ ਲਈ ਸੀ ਨਾ ਹਾਂ ਬਿਲਕੁਲ ਉਹਨਾਂ ਦੇ ਕਹਿਣ ਤੇ ਹੀ ਬੰਨੀ ਉਹ ਪੱਗ ਜੀ ਨੇ ਬਖਸ਼ੀ ਹੈ ਗੁਰੂਆਂ ਨੇ ਉਹਦੇ ਨਾਲ ਦੇ ਕਾਨੂੰਨ ਬਣ ਰਿਹਾ ਕਿ ਉਹ ਬੇਅਦਬੀ ਨਾ ਹੋਵੇ ਉੱਥੇ ਨਹੀਂ ਆਏ ਤੁਸੀਂ ਕਿਉਂ ਕਿਉਂਕਿ ਉਹ ਇੱਥੇ ਰਾਹੁਲ ਗਾਂਧੀ ਨਹੀਂ ਕਹਿਣ ਵਾਲਾ ਕੋਈ ਇੱਥੇ ਤਾਂ ਹਜ਼ਾਰਾਂ ਰਾਹੁਲ ਗਾਂਧੀ ਆਣ ਬਣਾ ਦੇ ਜਿਹੜਾ ਗੁਰੂ ਉਹ ਕਹਿ ਰਿਹਾ ਹੈ ਉਹਦੇ ਲਈ ਹੈ ਹੋਰ ਕਿਹੜੀ ਪਾਰਟੀ ਦਾ ਪ੍ਰਧਾਨ ਆਇਆ ਸੋ ਕਾਲਡ ਪੰਥਕ ਪਾਰਟੀਆਂ ਦੋ ਨੇ ਇੱਕ ਸੁਧਾਰ ਅਕਾਲੀ ਦਲ ਤੇ ਇੱਕ ਦੂਜੀ ਸੁਖਬੀਰ ਸਿੰਘ ਬਾਦਲ ਉਹਨਾਂ ਚੋਂ ਕਿਹੜਾ ਆਇਆ ਉਹਨਾਂ ਚੋਂ ਕੋਈ ਵੀ ਨਹੀਂ ਆਇਆ ਜੀਪੀਸੀ ਦਾ ਮੈਂਬਰ ਉਹਦੇ ਚ ਵੀ ਨੇ ਸਿਲੈਕਟ ਕਮੇਟੀ ਚ ਵੀ ਨੇ ਇਹਨਾਂ ਵਾਲੇ ਵੀ ਨੇ ਆਇਆ ਕੋਈ ਕੋਈ ਨਹੀਂ ਆਇਆ ਨਹੀਂ ਆਇਆ ਸ਼੍ਰੋਮਣੀ ਕਮੇਟੀ ਜਿਹੜੀ ਗੁਰੂ ਮਤਲਬ ਗੁਰੂ ਘਰਾਂ ਦੀ ਸੰਭਾਲ ਲਈ ਹੈ ਬਣਾਈ ਆਪਾਂ ਸੰਘਰਸ਼ ਕਰਕੇ ਉਹਦੇ ਵਿੱਚੋਂ ਕੌਣ ਆਇਆ ਕਿਉਂਕਿ ਸੰਭਾਲ ਦੇ ਵਿੱਚ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੀ ਸੰਭਾਲ ਕਰਦੇ ਹਾਂ ਸਭ ਤੋਂ ਇੱਕ ਨੰਬਰ ਤੇ ਕੌਣ ਹੁੰਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸਦੀਵੀ ਜੋਤ ਉਹਨਾਂ ਲਈ ਕਾਨੂੰਨ ਬਣ ਰਿਹਾ ਹੈ ਕੌਣ ਆਇਆ ਉਹਨਾਂ ਚੋਂ ਕੋਈ ਹੋਰ ਸੰਪਰਦਾਵਾਂ ਕਿੰਨੀਆਂ ਕਿੰਨੇ ਬੱਬਾ ਦਮਦਮਿੰਟ ਇੱਕ ਸਾਲ ਤੋਂ ਆ ਗਏ ਵਾਰਸ ਆਲੇ ਆ ਗਏ ਇੱਕ ਹੋਰ ਕੌਣ ਆਇਆ ਦੱਸੋ ਜਿੱਥੇ ਅਸੀਂ ਬੈਠੇ ਸੀ ਜਿੱਥੇ ਸੰਗਤ ਬੈਠੀ ਸੀ ਤੁਸੀਂ ਸੀਗੇ ਕੌਣ ਆਇਆ ਆ ਮੀਡੀਆ ਤੁਹਾਡਾ ਜਦੋਂ ਗੇਪਰੇਟ ਹੋ ਰਹੀ ਸੀ ਅੰਮ੍ਰਿਤਸਰ ਕਿੰਨੀ ਨਿਊਜ਼ ਚੱਲ ਗਈ ਸੀ ਦੋ ਦਿਨਾਂ 'ਚ ਆ ਕਬੂਤਰਾਂ ਵਾਲੀ ਕਿੰਨੀ ਨਿਊਜ਼ ਚੱਲ ਗਈ ਸੀ ਜਦੋਂ ਗੁਰੂ ਦੀ ਗੱਲ ਹੋ ਰਹੀ ਕਿੰਨੇ ਚੈਨਲ ਆਏ ਚੰਗੀਆਂ ਚੀਜ਼ਾਂ ਲੋਕ ਦੇਖਦੇ ਮੈਂ ਪੁੱਛਿਆ ਆ ਆ ਪ੍ਰੋਬਲਮ ਹੈ ਤੁਹਾਨੂੰ ਡੈਮੋਕ੍ਰੇਸੀ ਦੇ ਚੌਥੇ ਸਤੰਭ ਕਿਹਾ ਗਿਆ ਹੈ ਇਹ ਵਿਊਅਰਸ਼ਿਪ ਲਈ ਨਹੀਂ ਕਿਹਾ ਗਿਆ ਇਸ ਲਈ ਕਿਹਾ ਗਿਆ ਹੈ ਕਿ ਤੁਹਾਡੀ ਜ਼ਿੰਮੇਵਾਰੀ ਹੈ ਰਿਸਪੌਂਸਿਬਿਲਟੀ ਹੈ ਕਿ ਤੁਸੀਂ ਇੱਕ ਫੀਲ ਨੂੰ ਇੱਕ ਥਾਂ ਦੀ ਫੀਲ ਨੂੰ ਦੂਜੀ ਥਾਂ ਪਹਚਾਓ ਤਾਂ ਹੀ ਤੁਸੀਂ ਡੈਮੋਕਰੇਸੀ ਦੇ ਚੌਥੇ ਸਤੰਭ ਹੋ ਵੀਅਰਸ਼ਿਪ ਲਈ ਨਹੀਂ ਹੋ ਕਿ ਉਹ ਜ਼ਿੰਮੇਵਾਰੀ ਨਿਭਾਈ ਗਈ ਨਹੀਂ ਬਹੁਤ سارے ਵੱਡੇ ਮੀਡੀਆ ਵੱਲੋਂ ਨਹੀਂ ਦਿਖਾਈ ਗਈ ਪਰ ਲਗਾਤਾਰ ਕੁਝ ਮੀਡੀਆ ਆ ਰਹੇ ਆ ਜੀ ਫਿਰ ਉਹ ਕੁਛ ਹੀ ਹੈ ਨਾ ਤੁਸੀਂ ਹੋ ਗਏ ਥਲੀ ਹੋ ਗਿਆ ਥਲੀ ਵਿਚਾਰਾ ਹਰ ਵਕਤ ਹੀ ਬੈਠਾ ਹੈ ਈ ਰਹਿ ਗਏ ਨਾ ਇਹ ਬਾਕੀ ਜਿਹੜੇ ਉਹ ਖੁੰਬਾ ਵਾਂਗੂ ਨਿਕਲੇ ਹੋਏ ਨੇ ਪੰਜਾਬ ਚੋਂ ਕਿੱਧਰ ਗਏ ਕਾਰਨ ਕੀ ਹੈ ਕਿ ਤੁਸੀਂ ਆਪ ਦੀ ਰਿਸਪਾਂਸਿਬਿਲਟੀ ਸਮਝੂਗੇ ਕਿਉਂ ਅਸੀਂ ਕਿਉਂ ਕਰ ਰਹੇ ਹਾਂ ਕਿ ਸਭ ਤੋਂ ਵੱਡਾ ਮਸਲਾ ਕਿਉਂਕਿ ਬੇਅਦਬੀ ਹੁੰਦੀ ਵਾਰ-ਵਾਰ ਹੁੰਦੀ ਹੈ ਉੱਥੇ ਜਿਹੜੇ ਸੰਭਾਲ ਵਾਲੇ ਸਿੰਘ ਹੁੰਦੇ ਗੁੱਸਾ ਆਉਂਦਾ ਕਿ ਯਾਰ ਇਹਨਾਂ ਨੇ ਛੁੱਟਦਾ ਜਾਣਾ ਹੀ ਹੈ ਕਿਉਂਕਿ 3 ਸਾਲ ਦੀ ਸਜ਼ਾ ਸਾਰੀ ਉਹ ਚ ਵੀ ਮਾਈਨਰ ਤੇ ਦਿਮਾਗੀ ਤੌਰ ਤੇ ਉਹਦੇ ਕਰਕੇ ਛੁੱਟੇ ਜਾਂਦੇ ਨੇ ਤਾਂ ਫਿਰ ਉਹ ਫਿਰ ਉਹ ਗੱਡੀ ਚੜਾਉਣ ਲੱਗੇ ਨੇ ਇਹ ਗਲਤ ਹੋ ਰਿਹਾ ਹੈ ਤੁਸੀਂ ਕਹਿ ਰਹੇ ਹੋ ਕਿ ਤਾਂ ਉਹ ਹੋ ਰਹੀ ਹੈ ਕਿ ਲਿੰਚਿੰਗ ਹੋ ਰਹੀ ਹੈ ਹੁਣ ਇਸ ਚੀਜ਼ ਤੋਂ ਬਚਿਆ ਜਾ ਸਕੇ ਗਲਤ ਨਾਂ ਬਾਹਰ ਜਾਂਦਾ ਹੈ ਉਸ ਲਈ ਕਾਨੂੰਨ ਬਣਵਾਉਣ ਦੀ ਗੱਲ ਹੋ ਰਹੀ ਹੈ ਕੀ ਇਸ ਲਈ ਸਾਰਿਆਂ ਨੂੰ ਇੱਥੇ ਕੱਲ ਨੂੰ ਕੋਈ ਬੇਆਦਬੀ ਕਰੇ ਉਹਨੂੰ ਮਾਰ ਦਿੱਤਾ ਜਾਵੇ ਇੱਥੇ ਤੁਹਾਡਾ ਮੀਡੀਆ ਲੀਡਰ ਲੋਕ ਇੱਥੇ ਜਗਾ ਨਹੀਂ ਥਿਉਣੀ ਰੱਬ ਨਾ ਕਰੇ ਹੋਵੇ ਜਗਾ ਨਹੀਂ ਥਿਉਣੀ ਸਾਰੇ ਆ ਜਾਣਗੇ ਪਰ ਜਦੋਂ ਉਸ ਕਾਨੂੰਨ ਦੀ ਗੱਲ ਹੋ ਰਹੀ ਹੈ ਕਿ ਨਾ ਹੋਵੇ ਉਹਦੇ ਲਈ ਕੌਣ ਆਇਆ ਏ ਆ ਮਸਲਾ ਇੱਕ ਚੀਜ਼ ਤੁਸੀਂ ਸ਼ਰੋਮਣੀ ਕਮੇਟੀ ਦੀ ਗੱਲ ਕੀਤੀ ਸੀ ਤਾਂ ਸ਼ਰੋਮਣੀ ਕਮੇਟੀ ਇੱਕ ਜਿਹੜਾ ਅਮੈਂਡਮੈਂਟ ਲੈ ਕੇ ਆਂਦਾ ਬਿੱਲ ਲੈ ਕੇ ਆਂਦਾ ਉਹਦੇ ਵਿੱਚ ਇੱਕ ਇਤਰਾਜ਼ ਜਤਾਰੀ ਹੈ ਕਿ ਲਿਵਿੰਗ ਗੁਰੂ ਨਹੀਂ ਲਿਖਿਆ ਗਿਆ ਜਗਤ ਗੁਰੂ ਨਹੀਂ ਲਿਖਿਆ ਗਿਆ ਮੈਂ ਤੁਹਾਡੇ ਸਾਹਮਣੇ ਕਹਤਾ ਉਹ ਗੱਲ ਹਾਂਜੀ ਕਿ ਹੋਲੀ ਪਿਕਚਰਸ ਲਿਖਿਆ ਹੋਇਆ ਹੈ ਉਹਦੀ ਥਾਂ ਤੇ ਲਿਵਿੰਗ ਗੁਰੂ ਦਾ ਲੈ ਕੇ ਉਹਨੂੰ ਮੈਂਸ਼ਨ ਕੀਤਾ ਜਾਵੇ ਉਹ ਕਿਉਂਕਿ ਭਗਵਦ ਗੀਤਾ ਉਹ ਕੁਰਾਨ ਸ਼ਰੀਫ ਬਾਈਬਲ নো ਡਾਊਟ ਰਿਸਪੈਕਟਡ ਨੇ ਪਰ ਉਹਨਾਂ ਨੂੰ ਲਿਵਿੰਗ ਗੁਰੂ ਨਹੀਂ ਮੰਨਿਆ ਜਾਂਦਾ ਅਸੀਂ ਲਿਵਿੰਗ ਗੁਰੂ ਮੰਨਦੇ ਆਂ ਜਾਗਦੀ ਜੋਤ ਮੰਨਦੇ ਆਂ ਤਾਂ ਇਹਨਾਂ ਨੂੰ ਉਹਵੇਂ ਮੈਂਸ਼ਨ ਕੀਤਾ ਜਾਵੇ ਉਹਨਾਂ ਦੇ ਕਰ ਲੈਣੇ ਆ ਕੀ ਇਹ ਗੱਲ ਉੱਥੇ ਬੈਠੇ ਕਰੀ ਜਾਣਗੇ ਇੱਥੇ ਆ ਕੇ ਨਹੀਂ ਬੋਲਣਗੇ ਜਿਹੜੀ ਕਮੇਟੀ ਨਹੀਂ ਆ ਰਹੀ ਉਹਦਾ ਕੀ ਕਰਨ ਮੰਨਦੇ ਹੋ ਜਿਹੜੀ ਸਿਲੇਕਟ ਕਮੇਟੀ ਉਹ ਕਿਉਂ ਨਹੀਂ ਆਈ ਉਹ ਇਸ ਲਈ ਥੋੜੀ ਬਣੀ ਐ ਉਹਨਾਂ ਨੂੰ ਪਤਾ ਲੱਗ ਗਿਆ ਇੱਥੋਂ ਤੁਹਾਨੂੰ ਕਿ ਉਹ ਵਾਕਈ ਕੁਝ ਸੋਧਣਾ ਹੈ ਵਾਕਈ ਹਰ ਬੰਦੇ ਦੀ ਇੱਕ ਫੀਲ ਲੈਣੀ ਹੈ ਉਹ ਤਾਂ ਟਾਈਮ ਪਾਸ ਕਰਨ ਲਈ ਬਣੇ ਨੇ ਨਹੀਂ ਤਾਂ ਆ ਜਾਂਦੇ ਇੱਥੇ ਅੱਜ ਇਹਨਾਂ ਦੇ ਜਿਹੜੇ ਐਮ ਐਲ ਏ ਆਏ ਸੀ ਲੋਕਲ ਇਤੋਂ ਦੇ ਮਿਸਟਰ ਰਾਏ ਉਹਨਾਂ ਨੂੰ ਅਸੀਂ ਆਹੀ ਗੱਲ ਕਹੀ ਹੈ ਕਿ ਕਿਉਂ ਨਹੀਂ ਆਏ ਉਹ ਮਿਸਟਰ ਨੀਜਰ ਪ੍ਰੈਜ਼ੀਡੈਂਟ ਨੇ ਸਿਲੈਕਟ ਕਮੇਟੀ ਦੇ ਵਾਈ ਨਾਟ ਕਮ ਹੀ ਕਿਉਂ ਨਹੀਂ ਪਹੁੰਚੇ ਰੀਜ਼ਨ ਦੱਸਣਗੇ ਇਹ ਡਿਊਟੀ ਹੈ ਉਹਨਾਂ ਦੀ ਐਜ਼ ਏ ਐਮ ਐਲ ਏ ਨਹੀਂ ਐਜ਼ ਏ ਚੇਅਰ ਸਿਲੈਕਟ ਕਮੇਟੀ ਦੇ ਬਣਿਆ ਹੋਇਆ ਕਿਉਂ ਨਹੀਂ ਆਏ ਉਹਨਾਂ ਦੇ ਬਾਕੀ ਮੈਂਬਰ ਕਿਉਂ ਨਹੀਂ ਆਏ ਇੱਕ ਵੀ ਨਹੀਂ ਆਇਆ ਕੋਈ ਰਿਪ੍ਰੈਜ਼ੈਂਟੇਟਿਵ ਆ ਜਾਂਦਾ ਕੋਈ ਹੋਰ ਬੰਦੇ ਭੇਜ ਦਿੰਦੇ ਉਹਨਾਂ ਦੇ ਥੱਲੇ ਸਟਾਫ ਹੋਗਾ ਤੇ ਸਟਾਲ ਹੀ ਲਾ ਲੈਂਦੇ ਪੰਜਾਬੀ ਚ ਅਨੁਵਾਦ ਕਰਕੇ ਸੰਗਤ ਨੂੰ ਪੜਾ ਦਿੰਦੇ رائے ਲੈ ਲੈਂਦੇ ਆਏ ਮਸਾਲਾ ਅੱਛਾ ਇੱਕ ਚੀਜ਼ ਪਰਸਨਲ ਸਵਾਲ ਹੈ ਤੇ ਕਿਹਾ ਜਾਂਦਾ ਕਿ ਕਹਿੰਦੇ ਕਿ ਅੰਤੋਜ ਮਾਨ ਓਰੀ ਤਾਂ ਕੁਰਤੇ ਪਜਾਮੇ ਹੁਣ ਪ੍ਰੈਸ ਪ੍ਰੋਸ ਕਰਵਾ ਕੇ ਰੱਖ ਰਹੇ ਨੇ ਤੇ ਪੱਗ ਵੀ ਬੰਨਣੀ ਸ਼ੁਰੂ ਕਰਤੀ ਤੇ ਕਹਿੰਦੇ ਸੁਪਨੇ ਲੈ ਰਹੇ ਨੇ ਮੁੱਖ ਮੰਤਰੀ ਬਣਨ ਦੇ ਕਹਿੰਦੇ ਚਲੋ ਨਾਂ ਲੈ ਲੈਂਦੇ ਉਹ ਸਾਨੂੰ ਕਰ ਲੋ ਕੰਮ ਅਸੀਂ ਤਾਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ ਤੁਸੀਂ ਕਰ ਲਓ ਔਰ ਮੈਂ ਮੈਂ ਤਾਂ ਜਿਵੇਂ ਜਾਨਾ ਉਹਨਾ ਮੈਂ ਉਵੇਂ ਹੀ ਜਾਨਾ ਮੈਂ ਹਮੇਸ਼ਾ ਹੀ ਮੈਂ ਦਸਤਾਰ ਵੀ ਸਜਾ ਲੈਂਦਾ ਸੀ ਮੈਂ ਦੂਜੂ ਵੀ ਚੱਲਿਆ ਜਾਨਾ ਮੈਂ ਤਾਂ ਹੁਣ ਵੀ ਐਂ ਕਰਦਾ ਮੈਂ ਤਾਂ ਐਂ ਕਰਦਾ ਔਰ ਤੁਸੀਂ ਸਾਡੇ ਕੁਰਤੇ ਪਜਾਮੇ ਰਹਿਣ ਦਿਓ ਤੋਤੇ ਤੋਂ ਆਏ ਰਹਿਣ ਦਿਓ ਤੁਸੀਂ ਮੁੱਦਿਆਂ ਦੀ ਗੱਲ ਕਰ ਲਓ ਅਸੀਂ ਤਾਂ ਕਹਿ ਰਹੇ ਹਾਂ ਮੁੱਦਿਆਂ ਦੀ ਗੱਲ ਕਰ ਲੈ ਕੋਈ ਇੱਥੇ ਕੋਈ ਪਾਰਟੀ ਨਹੀਂ ਬਣਾਈ ਤੁਸੀਂ ਉਹਨੂੰ ਨਾਂ ਬਣਾਉਂਦੇ ਹੋ ਤੁਸੀਂ ਮੁੱਦਿਆਂ ਤੇ ਆ ਜਾਓ ਚਲੋ ਛੱਡੋ ਇਹਨਾਂ ਨੂੰ ਕਾਂਗਰਸ ਵਾਲੇ ਆ ਜਾਣ ਛੱਡੋ ਇਹਨਾਂ ਨੂੰ ਵੀ ਕਾਲੀ ਆ ਜਾਣ ਬੀਜੇਪੀ ਆ ਜਾਏ ਕਿਉਂ ਨਹੀਂ ਆਉਂਦੇ ਪਿਛਲੀ ਵਾਰੀ ਅੱਗੇ ਥੋੜਾ ਜਿਹਾ ਪਿਛਲੀ ਵਾਰੀ ਆਪਣਾ ਇਹਨਾਂ ਨੇ ਸਾਡਾ ਜੂਝਦਾ ਪੰਜਾਬ ਵਾਲਾ ਏਜੰਡਾ ਜਿਹਦੇ ਚ 31 ਮੁੱਦੇ ਸੀ ਤਿੰਨ ਵਾਰੀ ਮੰਗਾਇਆ ਆਮ ਆਦਮੀ ਪਾਰਟੀ ਨੇ ਇੱਕ ਵਾਰੀ ਮੰਗਾਇਆ ਕਾਲੀਆਂ ਨੇ ਇਹਨਾਂ ਦੇ ਕਿਸੇ ਬੰਦੇ ਨੇ ਤੇ ਕਾਂਗਰਸੀਆਂ ਦਾ ਵੀ ਬੰਦਾ ਲੈ ਕੇ ਗਿਆ ਮੈਂ ਇਥੋਂ ਪਰਸਨਲੀ ਕਰ ਲੈਣ ਉਹਦੇ ਤੇ ਕੰਮ ਇੱਕ ਵੀ ਮੁੱਦੇ ਦੀ ਗੱਲ ਕੀਤੀ ਐ ਅਸੀਂ ਆਨੇ ਆ ਡੋਮਿਸਾਈਲ ਹੋਵੇ ਗਲਤ ਹੈ ਤਾਂ ਦੱਸ ਦਿਓ ਅਸੀਂ ਆਨੇ ਆ ਕਾਲਾ ਪਾਣੀ ਗਲਤ ਹੈ ਅਸੀਂ ਆਨੇ ਐ ਐਗਰੀਕਲਚਰ ਤੇ ਇੱਕ ਪਾਲਿਸੀ ਬਣੇ ਐ ਆ ਵੀ ਮੁੱਦਾ ਅਸੀਂ ਬੇਅਦਬੀ ਵਾਲਾ ਸਾਡੇ ਤਾਂ 31 ਮੁੱਦੇ ਲਿਖੇ ਹੋਏ ਨੇ ਹਨਾ ਕੋਈ ਗੱਲ ਕੋਈ ਗੱਲ 31 ਮੁੱਦੇ ਸਾਡੇ ਲਿਖੇ ਹੋਏ ਨੇ ਇੱਕ ਵੀ ਮੰਨ ਜਾਣ ਇੱਕ ਵੀ ਮੰਨ ਜਾਣ ਕਰ ਲੈਣ ਸਾਡੀ ਲੋੜ ਹੀ ਨਹੀਂ ਸਾਡੇ ਕੋਲ ਤੇ ਪਜਾਵੇਂ ਰਹਿ ਜਾਣਗੇ ਤੋਤੇ ਤੋਂ ਆਏ ਅਸੀਂ ਆਪ ਦਾ ਕੰਮ ਕਰ ਲਾਂਗੇ ਫਿਲਮਾਂ ਵਾਲਾ ਕਿਉਂ ਨਹੀਂ ਕਰ ਲੈਂਦੇ ਇਹ ਕਿਉਂ ਨਹੀਂ ਅਸੀਂ ਤਾਂ ਮਾਰੇ ਤੁਰੇ ਫਿਰਦੇ ਹਮਾਰੀ ਦੇ ਕਿਉਂਕਿ ਇਹਨਾਂ ਨੇ ਵਾਰੀ ਬੰਨੀ ਹੋਈ ਐ ਇੱਕ ਵਾਰੀ ਲੋਕਾਂ ਦਾ ਜਿਹੜਾ ਗੁੱਸਾ ਹੁੰਦਾ ਉਹਦੇ ਮੋਢਿਆਂ ਤੇ ਸਵਾਰ ਹੋ ਕੇ ਇਹ ਬਣ ਜਾਣ ਫਿਰ ਦੂਜਾ ਬਣ ਜੇ ਫਿਰ ਤੀਜਾ ਬਣ ਜੇ ਤੇ ਕੰਮ ਉਹੀ ਹੋਣ ਮੈਨੂੰ ਦੱਸੋ ਇਹਨਾਂ ਨੇ ਕਿਹਾ ਨਹੀਂ ਸੀ ਕਿ ਰੇਤੇ ਦੇ ਵਿੱਚ 20000 ਕਰੋੜ ਆ ਜਿਹੜਾ ਰੈਵਨਿਊ ਵੱਜੂਗਾ ਕੇਜਰੀਵਾਲ ਨੇ ਕਿਹਾ ਸੀ ਪਿਛਲੇ ਸਾਲ ਦਾ ਰੈਵਨਿਊ ਪਤਾ ਤੁਹਾਨੂੰ 288 ਕਰੋੜ ਤੇ 20000 ਕਰੋੜ ਕਿੱਧਰ ਗਿਆ ਇਹ ਦੱਸਣਗੇ ਮਿਸਟਰ ਕੇਜਰੀਵਾਲ ਮੈਂ ਦੱਸ ਦਿੰਦਾ ਇਹਨਾਂ ਦੀਆਂ ਜੇਬਾਂ 'ਚ ਪਹਿਲਾਂ ਕਾਂਗਰਸੀਆਂ ਦੀਆਂ ਜੇਬਾਂ ਸੀ ਉਸ ਤੋਂ ਪਹਿਲਾਂ ਇਕਲੀ ਤੇ ਬੀਜੇਪੀ ਦੀਆਂ ਜੇਬਾਂ ਸੀ ਹੁਣ ਇਹਨਾਂ ਦੀਆਂ ਜੇਬਾਂ 'ਚ ਹੈ ਜਿਹੜਾ ਇਹਨਾਂ ਨੇ ਕਿਹਾ ਸੀ 20000 ਕਰੋੜ ਉਹ ਸਹੀ ਕਿਹਾ ਸੀ ਪਰ ਹੁਣ ਨੀਅਤ ਬਦਲ ਗਈ ਦਿਸ ਇਜ਼ ਦੀ ਪ੍ਰੋਬਲਮ ਅੱਛਾ ਲਾਸਟ ਸਵਾਲ ਹੈ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਹੈ ਸਰਕਾਰ ਦਾ ਦਾਵਾ ਹੈ ਕਿ ਬਹੁਤ ਚੰਗੀ ਹੈ ਤੇ ਅਸੀਂ ਕਿਸਾਨਾਂ ਨੂੰ ਕਰੋੜਪਤੀ ਬਣਾਉਣਾ ਚਾਹੁੰਦੇ ਹਾਂ ਤੇ ਕਿਸਾਨ ਕਰੋੜਪਤੀ ਬਣਨਾ ਨਹੀਂ ਚਾਹੁੰਦੇ ਖਾਸ ਕਰਕੇ ਕਿਸਾਨ ਆਗੂ ਨੇ ਜਿਹੜੇ ਉਂਝੀ ਪ੍ਰੋਟੈਸਟ ਕਰੀ ਜਾਂਦੇ ਆ ਹੁਣ ਮੈਨੂੰ ਦੱਸੋ ਇੱਕ ਗੱਲ ਕਿ ਐਡੀ ਵੱਡੀ ਨੀਤੀ ਹੈ ਪੰਜਾਬ ਦੀ ਖੇਤੀ ਯੋਗ ਜ਼ਮੀਨ ਦੀ ਗੱਲ ਹੈ 65000 ਕਿੱਲਾ ਤਾਂ ਇਹ ਮੰਨ ਗਏ ਆ ਜਦ ਕਿ 1.5 ਲੱਖ ਦੇ ਕਰੀਬ ਸੀ ਉਹਦੇ ਲਈ ਵਿਚਾਰਿਆ ਇਹਨਾਂ ਨੇ ਉਹਦੇ ਲਈ ਕੋਈ ਸਿਲੈਕਟ ਕਮੇਟੀ ਬਣਾਈ ਉਹਦੇ ਲਈ ਆਪਦੇ ਐਮਐਲਏ ਭੇਜੇ ਪੁੱਛਣ ਲਈ ਮਿਸਟਰ ਕੇਜਰੀਵਾਲ ਤਾਂ ਸਵਰਾਜ ਲਿਖ ਚੁੱਕੇ ਇੱਕ ਬੁੱਕ ਕਹਿੰਦੇ ਸੀ ਲੋਕਾਂ ਤੋਂ ਪੁੱਛ ਕੇ ਫੈਸਲੇ ਹੋਣਗੇ ਐਡੀ ਵੱਡੀ ਨੀਤੀ ਲੈ ਪੁੱਛਿਆ ਹੋਰ ਦੱਸ ਦਿਨਾ ਪੁੱਛਣਾ ਛੱਡੋ ਉਹਦੀਆਂ ਜੋ ਬਣਿਆ ਹੋਇਆ ਐਕਟ ਹੈ ਇਹਦਾ ਇੱਕ ਐਕਟਾ 1995 ਦਾ ਹਾਊਸਿੰਗ ਦੇ ਵਿੱਚ ਅਰਬਨ ਡਿਵੈਲਪਮੈਂਟ ਦੇ ਵਿੱਚ ਉਸ ਐਕਟ ਦੇ ਮੁਤਾਬਕ ਇਹਨਾਂ ਨੇ ਜਿਹੜਾ ਬਾਅਦ ਚ 2013 ਚ ਸੌਰੀ 2013 ਚ ਬਣਿਆ ਔਰ ਬਾਅਦ ਚ ਐਮੈਂਡ ਵੀ ਕੀਤਾ ਇਹਨਾਂ ਨੇ ਉਹਦੀਆਂ ਤਿੰਨ ਸ਼ਰਤਾਂ ਪਈਆਂ ਨੇ ਕਿ ਪਹਿਲਾ ਇੱਕ ਐਪਲੀਕੇਸ਼ਨ ਦਿੱਤੀ ਜਾਊਗੀ ਐਡ ਫਿਰ ਉਸ ਤੋਂ ਬਾਅਦ ਐਡ ਤੋਂ ਬਾਅਦ ਜਦੋਂ ਲੋਕ ਇੰਟਰਸਟ ਵਿਖਾਉਣਗੇ ਤਾਂ ਫਿਰ ਇੱਕ ਡਿਮਾਂਡ ਸਰਵੇ ਕੀਤਾ ਜਾਊਗਾ ਫਿਰ ਇੱਕ ਸੋਸ਼ਲ ਸਰਵੇ ਕੀਤਾ ਜਾਊਗਾ ਫਿਰ ਇਹ ਕਿ ਇਕਨੋਮਿਕ ਸਰਵੇ ਕੀਤਾ ਜਾਊਗਾ ਔਰ ਫਿਰ ਐਪਲੀਕੇਸ਼ਨ ਮੰਗੀਆਂ ਜਾਣਗੀਆਂ ਕੀ ਇਹਨਾਂ ਨੇ ਉਹ ਸਰਵੇ ਕੀਤੇ ਨੇ ਜੇ ਨਹੀਂ ਕੀਤੇ ਤੇ ਦੱਸਣਗੇ ਇੰਨੀ ਕਾਲੀ ਕਿਹੜੀ ਗੱਲ ਦੀ ਆ ਪੰਜਾਬ ਦੇ ਕਿਹੜੇ ਬੰਦੇ ਨੇ ਵਸਣਾ ਪੰਜਾਬ ਵਾਲੇ ਤਾਂ ਦਰਵਾਜ਼ੇ ਬੰਦ ਕਰਕੇ ਜਾ ਰਹੇ ਪਿੰਡਾਂ ਦੇ ਪਿੰਡ ਆਪਣੇ ਖਾਲੀ ਹੋ ਰਿਹਾ ਸਾਡੀ ਤਾਂ ਪਾਪੂਲੇਸ਼ਨ ਥੱਲੇ ਚਲੀ ਗਈ ਇਹ ਦੱਸਣਗੇ ਜਰਾ ਵਸਾਉਣਾ ਕਿੰਨਾਂ ਨੂੰ ਹੈ ਬਾਹਰ ਲਿਆਂ ਨੂੰ ਅਸੀਂ ਹੋਰ ਕਹਿ ਰਹੇ ਕਹਿ ਰਹੇ ਜੀ ਸਾਨੂੰ ਆਮ ਲੋਕਾਂ ਨੂੰ ਘਰ अवेलेबल ਹੋ ਜਾਣਾ ਸੀ ਕਿ ਆ ਨਾਨ ਕੰਪੈਂਸੇ ਚਾਰजेस ਲਾ ਲੂ ਜੋ ਵਿਲੇ ਘਰ ਪਾਏ ਨੇ ਜੋ ਨਾ ਘਰਾਏ ਤੇ ਨੇ ਨਾ ਵੇਚ ਰਹੇ ਨੇ ਉਹਨਾਂ ਦੇ ਉੱਤੇ ਕਿ ਚਾਰਜਸ ਲਾ ਦਿਓ ਸਾਰੇ ਯੂਰਪ ਚਾਹ ਕੈਨੇਡਾ ਚਾਹ ਤੁਸੀਂ ਵੇਖੋ ਉਪਲਬਧ ਹੋ ਜਾਣਗੇ ਕੰਨ ਤੇ ਜੂ ਨਹੀਂ ਸਰકરી ਕਿਉਂਕਿ 1 ਲੱਖ ਕਰੋੜ ਦੀ ਕਰਪਸ਼ਨ ਇਨਵੋਲ ਹੈ ਤੇ ਨਾਲ ਇੱਕ ਉਤਲੀ ਪਾਰਟੀ ਦਾ ਅਸ਼ੀਰਵਾਦ ਹੈ ਕਿ ਕਰੋ ਜਿਹਦੇ ਕਰਕੇ ਮਿਸਟਰ ਸੁਸੋਧਿਆ ਕੇਜਰੀਵਾਲ ਤੇ ਸਤਿੰਦਰ ਜੈਨ ਦੇ ਸੰਮਣ ਵੀ ਰੋਕ ਦਿੱਤੇ ਗਏ ਨੇ ਆ ਇਹ ਮਸਲਾ ਹੁਣ ਇੱਕ ਚੀਜ਼ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਵੀ ਕਿਹਾ ਜਾ ਰਿਹਾ ਹਾਲਾਂਕਿ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਕਿ ਤਿੰਨ ਸ਼ਹਿਰਾਂ ਤੱਕ ਸੀਮਿਤ ਕਰ ਦਿੱਤਾ ਜਾਵੇਗਾ ਕਿ ਜਿਹੜਾ ਆਪਣਾ ਪਟਿਆਲਾ, ਮੋਹਾਲੀ ਤੇ ਲੁਧਿਆਣਾ ਤੱਕ ਸੀਮਿਤ ਕਰ ਦਿੱਤਾ ਜਾਵੇਗਾ ਬਾਕੀ ਹਲੇ ਬਾਅਦ ਚ ਕਹਿੰਦੇ ਦੇਖਾਂਗੇ ਤੁਸੀਂ ਏਅਰਪੋਰਟ ਤੋਂ ਜਦੋਂ ਬਨੂੜ ਵਾਲੀ ਸੜਕ ਤੇ ਚੜੀਦਾ ਮੋਹਾਲੀ ਤੋਂ ਵੇਖੀ ਹੈ ਨਾ ਹਾਂਜੀ ਮੈਂ ਵੇਖੀ ਰਹੀ ਹਾਂ ਉੱਥੇ ਹੀ ਰਹਿੰਦੇ ਹੋ ਹਾਂਜੀ ਮੈਂ ਮੋਹਾਲੀ ਹਾਂ ਜਿਵੇਂ ਉਹ ਚੌਂਕ ਹੈ ਚੌਂਕ ਤੋਂ ਜਦੋਂ ਬਨੂੜ ਨੂੰ ਜਾਈਏ ਉੱਥੇ 5700 ਕਿੱਲਾ ਪਿਆ ਜਿਹੜਾ ਲੈਂਡ ਪੂਲਿੰਗ ਆ ਲੈ ਜਦੋਂ ਐ ਸਿੱਧਾ ਜਾਣੇ ਨਾ ਇੱਧਰ ਆਈਟੀ ਐ ਇਹਦੇ ਨਾਲ ਨਾਲ ਇੱਧਰਲੇ ਪਾਸੇ ਇਧਰੋਂ ਜਾਏਂਗਾ ਤਾਂ ਖੱਬੇ ਪਾਸੇ 5700 ਕਿੱਲਾ ਹੈ ਉਹਦੇ ਜੋ ਸਿਰਫ 700 ਕਿੱਲੇ ਤੇ ਇਹਨਾਂ ਨੇ ਵਸੋਂ ਸ਼ੁਰੂ ਕੀਤੀ ਆ 7 ਤੋਂ 8 ਸਾਲ ਹੋ ਗਏ ਆ ਉਹ ਤਾਂ ਵਸਿਆ ਨਹੀਂ ਤੁਹਾਡੇ ਕੋਲੋਂ ਖਾਲੀ ਪਿਆ ਤੁਸੀਂ ਹੋਰ ਲੈਂਡ ਨੂੰ ਫਿਰਦੇ ਹੋ ਆ ਲੁਧਿਆਣੇ ਲਾਡੋ ਵਾਲੇ ਚੌਕ ਤੇ ਉਹ ਅਗਲੇ ਪਾਸੇ ਨੂੰ 1000 ਏਕੜ ਦੀ ਇੱਕ ਸਕੀਮ ਸੀ ਜੋ ਅਮਨ ਅਰੋੜਾ ਦਾ ਸਾਲਾ ਭੇਜ ਰਿਹਾ ਸੀ ਹਾਊਸਿੰਗ ਲਈ ਉਹ ਤੁਸੀਂ ਡਿਨਾਈ ਕਰਤੀ ਕਿ ਲੋੜ ਨਹੀਂ ਹੁਣ ਤੁਸੀਂ ਉੱਥੇ ਕਹਿ ਰਹੇ ਹੋ 25000 ਏਕੜ ਚਾਹੀਦੀ ਹੈ ਇਹਦਾ ਕੀ ਮਤਲਬ ਹੈ ਇਹ ਦੱਸਣਗੇ ਜਵਾਬ ਦੇਣਗੇ ਐਂ ਬਾਕੀ ਸ਼ਹਿਰਾਂ ਚ ਆ ਰੋਪੜਾਂ ਦੇ ਲੈ ਕੇ ਆਉਣੀ ਹੈ ਉਹ ਤੇ ਜੈਲ ਸਿੰਘ ਕਲੋਨੀ ਹੈ 82 ਦੀ ਉਹਦੇ ਚ ਹਜੇ ਵੀ ਅੱਧੇ ਤੋਂ ਜ਼ਿਆਦਾ ਖਾਲੀ ਪਈ ਹੈ ਅੱਜ ਕਰਾਉ ਇੱਕ 슈ਗਰ ਮਿਲ ਬਣੀ ਸੀ ਉਹ ਨਹੀਂ ਬਣੀ ਉਹ ਜ਼ਮੀਨ ਉਹਨਾਂ ਨੇ ਹਾਊਸਿੰਗ ਕਲੋਨੀ ਬਣਾਉਣ ਲਈ ਸੋਚ ਲਿਆ ਉਹਦਾ 8000 ਰੇਟ ਕੱਢਿਆ ਹੁਣ 4000 ਕਰਤਾ ਖਾਲੀ ਪਈ ਕੋਈ ਲੈ ਨਹੀਂ ਰਿਹਾ ਇਹ ਉੱਥੇ ਵੀ ਲੈਂਡ ਪੂਲਿੰਗ ਲੈ ਆ ਰਹੇ ਨੇ ਇਹ ਮੋਗੇ ਵੀ ਲੈ ਆ ਰਹੇ ਨੇ ਹਰ ਥਾਂ ਤੇ ਰਿਕਾਰਡ ਹੈ ਉੱਥੇ ਪਹਿਲਾਂ ਨਹੀਂ ਕੋਈ ਲੋਕ ਲੈ ਰਹੇ ਇਹਾਂ ਦੇ ਹੋਰ ਲੈ ਲੈਣਾ ਦੱਸਣਗੇ ਕਿਉਂ ਕ੍ਰਾਪਸ਼ਨ ਹੈ ਬਿਲਡਰ ਡਰਨਗੇ ਕਹਿਣਗੇ ਸਾਡੀ ਪ੍ਰਾਈਸ ਥੱਲੇ ਜਾਊ ਇਹਨਾਂ ਨੂੰ ਪੈਸੇ ਦੇਣਗੇ ਕਹਣਗੇ ਚੱਲ ਇੱਧਰ ਨਹੀਂ ਆ ਇੱਧਰ ਬਣਾ ਲੈਣੇ ਆ ਫੇਰ ਬਾਹਰ ਲਿਆ ਨੂੰ ਵਸਾਉਣਾ ਹੈ ਪੰਜਾਬ ਦੀ ਜਿਹੜੀ ਮੈਜੋਰਿਟੀ ਹੈ ਸਾਡੀ ਉਹਨੂੰ ਘੱਟ ਕਰਨਾ ਹੈ ਉਹਨੂੰ ਮਾਈਨੋਰਿਟੀ ਬਣਾਉਣਾ ਹੈ ਆ ਇਹ ਕਾਰਨ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਇਸ ਸੰਸਾਰ ਨਾਲ ਅਮਤੋਜ ਮਾਨ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ ਤੁਹਾਨੂੰ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ ਨੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ ਅਗਲੀ ਵਾਰ ਕਿਸੇ ਹੋਰ ਸ਼ਖਸੀਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਦਿਵਾਂ ਇਸ ਕਾਨੂੰਨ ਨੂੰ ਬਣਾਉਣ ਦੇ ਲਈ ਲਟਕਾਇਆ ਜਾ ਰਿਹਾ ਹੈ ਤੁਸੀਂ ਕਿਵੇਂ ਸਮਝੋ ਅੱਜ ਆਪਾਂ ਇੱਥੇ ਕੱਟ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਹੋਰੀ ਬੰਦੇ ਹਰ ਕਮੇਟੀ ਦੇ ਬੰਦੇ ਨੂੰ ਪਰਸਨਲੀ ਜਾ ਕੇ ਗਏ ਕਿ ਆਏ ਆ ਕਿ ਅੱਜ ਤੁਸੀਂ ਆਏ ਹੋ ਜੇ ਤਾਂ ਸੁਣੋ ਆਗੇ ਨਾਲੇ ਦਾ ਪੋਰਟਲ ਦੱਸ ਦਿਓ ਆਪ ਦਾ ਇੱਕ ਟੇਬਲ ਲਾਓ ਉਹਦੇ ਚ ਪੰਜਾਬੀ ਚੋਂ ਅਨੁਵਾਦ ਕਰਕੇ ਲਿਆਓ ਬਿਲ ਨੂੰ ਜਿਹੜੇ ਥੋੜੇ ਬਹੁਤ ਇਹਨੂੰ ਪਹਿਲਾਂ ਤੋਂ ਪੜ ਚੁੱਕੇ ਨੇ ਤੇ ਜਾਣਦੇ ਨੇ ਜਿਵੇਂ ਮੈਂ ਦੋ ਤਿੰਨ ਗੱਲਾਂ ਕਹੀਆਂ ਉਹ ਗੱਲਾਂ ਤੁਸੀਂ ਸੁਣੋ ਕਾ ਬੰਦਾ ਆਇਆ ਦੱਸ ਦਿਓ ਉਹ ਇਹ ਬੰਦਾ ਕਿਹੜਾ ਕੰਮ ਹੈ ਉਹਦੇ ਵਿੱਚ ਇੱਕ ਸਪੀਕਰ ਸਾਹਿਬ ਨੇ ਡਿਊਟੀ ਲਈ ਇਹਨਾਂ ਦੀ 15 ਬੰਦਿਆਂ ਦੀ ਇਹ ਡਿਊਟੀ ਨੂੰ ਇਹਨਾਂ ਨੂੰ ਸਪੈਸ਼ਲ ਪੱਤਾ ਵੀ ਮਿਲਣਾ ਹੈ ਉਹਦੇ ਲਈ ਆਏ ਕਿਉਂ ਨਹੀਂ ਆ ਦੱਸ ਦਿਨ ਕਿਹੜਾ ਕੰਮ ਸੀ ਅੱਜ ਇਹਨਾਂ ਦਾ 15 ਦੇ 15 ਦਾ ਚਲੋ ਇਹ ਕੱਦੇ ਦਾ ਹੋਊਗਾ ਬਾਕੀ ਕਿਉਂ ਨਹੀਂ ਆਏ ਇਹ ਇਹਨਾਂ ਦੀ ਸੀਰੀਅਸਨੈਸ ਲੰਬਾ ਕਰਕੇ ਠੰਡੇ ਵਸਤੇ ਚ ਪਾ ਕੇ ਇਹਨੂੰ ਭੁਲਾ ਦੇਣਾ ਚਾਹੁੰਦੇ ਜਿਵੇਂ ਪਿਛਲੀ ਵਾਰੀ ਕਾਂਗਰਸੀਆਂ ਨੇ ਕੀਤਾ ਉਹ ਰਾਸ਼ਟਰਪਤੀ ਕੋਲੇ ਚਲਿਆ ਗਿਆ ਉਹਨੇ ਵਾਪਸ ਭੇਜਿਆ ਇਹਨਾਂ ਨੇ ਵੇਰ ਭੇਜਿਆ ਉੱਥੇ ਰਹਿ ਗਈ ਗੱਲ ਜਦ ਕਿ ਸਟੇਟ ਐਕਟ ਬਣ ਸਕਦਾ ਸੀ ਉਹਨਾਂ ਨੇ ਜਾਣ ਬੁੱਝ ਕੇ ਭੇਜਿਆ ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਇਸ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਏਗੀ ਬਣ ਪੰਜਾਬੀਆਂ ਲਈ ਰਿਹਾ ਜਿਆਦਾਤਰ ਉਹਦੇ ਚ ਸੋ ਕਾਲਡ ਬੁੱਧੀਜੀਵੀ ਸੀਗੇ ਮੈਂ ਕਿਹਾ ਕਿਹੜਾ ਕਾਨੂੰਨ ਹੈ ਜਿਹਦਾ ਗਲਤ ਫਾਇਦਾ ਨਹੀਂ ਉਠਾਇਆ ਜਾਂਦਾ ਜਾ ਉਠਾਇਆ ਜਾ ਸਕਦਾ ਹੈ ਅਮੈਂਡਮੈਂਟ ਦਾ ਕਦੋਂ ਵੀ ਕਰ ਲੋ ਐਸੈਂਬਲੀ ਬੁਲਾ ਕੇ ਪਰ ਇਹਨੂੰ ਤੁਸੀਂ ਬਿਨਾਂ ਐਸੈਂਬਲੀ ਤੋਂ ਵੀ ਅਮੈਂਡ ਕਰ ਸਕੂਗੇ ਜੇ ਕੋਈ ਪ੍ਰੈਕਟਿਸ ਗਲਤ ਹੋ ਰਹੀ ਹੋਊਗੀ ਤਾਂ ਬਾਈਂ ਕ ਫਿਲਮ ਬਣਾਈ ਸੀ ਆ ਬਾਈ ਮੇਰੇ ਤੇ ਕੇਸ ਕਰਤੇਗਾ ਬੰਬੇਰ ਰੀਲੀਜ਼ ਹੋਣੀ ਸੀ ਜੀ ਇਹ ਚੰਦਰਾਗੰਦੀ ਨੂੰ ਗਲਤ ਲਾਈਟ ਚ ਵਿਖਾਇਆ ਗਿਆ ਮੈਂ ਕਿਹਾ ਜਲਸਾ ਜੀ ਨੂੰ ਪੁੱਛੋ ਜੇ ਇਹਨੇ ਫਿਲਮ ਦੇਖੀ ਹੈ ਜੀ ਨਹੀਂ ਜੇ ਫਿਰ ਮੈਂ ਕਿਹਾ ਇਹਨੂੰ ਕਿਵੇਂ ਪਤਾ ਹੈ ਹਾਂ ਜੇ ਤੁਸੀ ਦੱਸ ਦਿਓ ਮੈਂ ਕਿਹਾ ਇਤਰਾ ਗਾਂਦੀ ਨੂੰ ਬਖਾਇਆ ਹੀ ਨਹੀਂ ਗਿਆ ਸਾਜ਼ਿਸ਼ ਕਰਤਾ ਪਕੜਿਆ ਗਿਆ ਕੋਲ ਲੇਖਦੇ